ਤੇਰੀ ਜਮਾਤ ਮੈਂ ਤੇਰੀ ਚੈਨ ਕੋ ਕੇ ਭੇਜੇ ਚ ਬਹੁਤ ਬੜਾ ਬੜਾ ਨਮੂਨੋ ਲੱਕੇ ਦੇ ਚੈਨ ਕੱਢੀ ਇਹਨੂੰ ਬਣਾਓ ਗੱਦੀ ਵਿੱਚ ਲੰਗੀ ਗੱਲ ਕੋਈ ਨਹੀਂ ਆ ਉਹ ਥੀਨ ਦਾਈਆਂ ਨਹੀਂ ਦਾਈਆਂ ਨੂੰ ਚੈਨ ਨਹੀਂ ਪੜ ਗਿਆ ਲੋੜ ਲੰਗਣ ਨਹੀਂ ਤੇ ਇਹਨਾਂ ਨੇ ਇੱਕ ਦਮ ਮੇਰਾ ਛਾਤੀ ਤੇ ਜ਼ੋਰ ਦੀ ਹੱਥ ਮਾਰਿਆ ਉਹ ਚੇਨ ਮੇਰੀ ਟਾਈਟ ਹੀ ਚਾਤੇ ਨਾ ਤਾਂ ਹੱਥ ਨਹੀਂ ਪਿਆ ਚੇਰ ਮੇਰੀ ਟੁੱਟ ਕੇ ਤੇ ਫਿਰ ਰਾਸ਼ ਹੀ ਜਿਹੜੀ ਵਜ੍ਹਾ ਨਾਲ ਨਾ ਤੇਜ਼ ਚਾ ਨਹੀਂ ਪਾਇਆ ਮੈਂ ਨਾਲ ਹੀ ਠਿੱਕਾ ਮਾਰਨ ਲੱਗ ਗਈ ਕਿ ਫੜ ਲਓ ਫੜ ਲਓ ਫਿਰ ਮਾਰਕੀਟ ਵਾਲਿਆਂ ਨੇ ਫੜ ਲਿਆ ਨਾ ਨੂੰ

Gracias. ਕਿੰਨੇ ਜ਼ੋਰ ਤੇ ਨੇ ਮੇਰੇ ਮਾਰਿਆ ਇੱਥੇ ਗੱਲਬਾਤ ਹੈ ਦਾਜੀ ਕੀ ਦੋ ਚੋਰ ਮੋਟਰਸਾਈਕਲ ਤੇ ਚਾਨੀ ਲਾਂਦੇ ਫੜੇ ਆ ਰੰਗੇ ਹੱਥ ਉਹਦੇ ਚ ਇੱਕ ਜਿਹੜਾ ਵਾ ਮੁੰਡਾ ਮੋਨਾ ਤੇ ਦੂਸਰਾ ਜਿਹੜਾ ਉਹ ਬਾਬਾ ਨੇ ਬਾਬਿਆਂ ਦੇ ਨਾਂ ਤੇ ਕਲੰਕ ਲਾਤਾ ਜੀ ਆਉਣ ਵਾਲੇ ਟਾਈਮ 'ਚ ਉਹਨੇ ਲੋਕਾਂ ਨੂੰ ਬਾਬਿਆਂ ਕੋ ਵੀ ਜਿਹੜਾ ਉਹ ਲੈਟਰ ਆਣਾ ਬਣਾ ਕਿ ਜਿਹੜੇ ਇਹ ਵੀ ਚੋਰੀ ਕਰ ਸਕਦੇ ਨੇ ਕਿੱਦਾਂ ਦੀ ਚੋਰੀ ਚੋਰ ਜੀ ਮੈਂ ਮੈਡਮ ਇੱਕ ਬਾਜ਼ਾਰ 'ਚ ਜਾਂਦੇ ਉਹਨਾਂ ਦੇ ਧਫਾ ਮਾਰ ਕੇ ਚਾਨੀ ਲਾ ਲਈ ਦਿੱਤੀ ਤੇ ਬਾਜ਼ਾਰ ਦੇ ਵਿੱਚ ਥੋੜਾ ਜਿਹਾ ਰਾਸ਼ੀ ਤਾਂ ਕਾ ਕੇ ਫੜੇਗੇ ਉਹਨਾਂ ਮੋਟਰਸਾਈਕਲ ਆ ਉਹ ਬਿਨਾਂ ਨੰਬਰ ਪਲੇਟ ਉਹ ਵੀ ਚੋਰੀ ਦਾ ਲੱਗਦਾ ਤੇ ਬਾਜ਼ਾਰਾਂ ਨਾਲ ਆਪਣਾ ਕੀ ਕਿਥੇ ਕਿਥੇ ਚੋਰੀਆ ਕੀਤੀਆਂ ਦੇਖੋ ਜੀ ਲੋਕਾਂ ਨੂੰ ਵੀ ਰਹਿਣਾ ਪੈਣਾ ਕਿ ਦਿਨ ਤੇ ਹਰ ਆਣਦੇ ਆ ਆਪਣੀ ਰੱਖਿਆ ਆਵਰ ਕੰਦੀ ਪਿਆਰੀ ਜੇ ਨਹੀਂ ਤਾਂ ਆਣ ਲੈਣਾ ਜੋ ਹੋਰ ਵੀ ਟਾਈਮ ਮਾਰ ਆ ਸਕਦਾ ਜੇ ਸਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਅਲਰਟ ਰਹੋ ਬਾਕੀ ਦੁਕਾਨਦਾਰ ਤੇ ਜਿਹੜੇ ਹਰ ਟਾਈਮ ਤਿਆਰੀ ਰਹਿੰਦੇ ਨੇ ਇਹੋ ਜੇ ਕੰਮ ਜਿਹੜੇ ਚੋਰ ਚਾਲ ਪਹਨ ਵਸੇ ਜੀ ਸਾਨੂੰ ਸਾਨੂੰ ਟੈਲੀਫੋਨ ਆਇਆ ਹੀ ਮੌਕੇ ਤੇ ਪਹੁੰਚੇ ਆ ਬੰਦੇ ਫੜਲੇ ਆ ਥਾਣੇ ਲੈ ਕੇ ਆ ਵੈਰੀਫਾਈ ਕਰਕੇ ਜਾਂਚ ਕਰਦੇ ਆ ਜੀ ਕੀ ਕਰਦੇ ਪਏ ਕੀ ਇਹ ਕੀ ਚੈਨ ਲਈ ਹੈ ਲੇਜੀ ਦੀ ਇਹਨਾਂ ਨੇ ਤੇ ਸਾਨੂੰ ਮੌਕੇ ਤੇ ਟੈਲੀਫੋਨ ਆਇਆ ਕਿ ਪਬਲਿਕ ਨੇ ਬਹੁਤ ਸੱਤ ਪਬਲਿਕ ਨੇ ਬੰ ਪਛਾਣ ਹੋ ਗਈ ਕਿ ਬਾਬਾ ਆ ਤੇ ਇੱਕ ਬੰਦਾ ਨਾਲ